ਸੰਤਾਂ ਦੀ ਧੂੜੀ ਤਾਈਂ ਵੀ ਲੋਚਦੇ, ਸੰਤਾਂ ਦੀ ਧੂੜੀ ਤਾਈਂ।
ਤੀਰਥ ਵੀ ਲੋਚਦੇ ਸੰਤਾਂ ਦੀ ਧੂੜੀ ਤਾਈਂ, ਤੀਰਥ ਵੀ ਲੋਚਦੇ ਸੰਤਾਂ ਦੀ ਧੂੜੀ ਤਾਈਂ।
ਤੀਰਥ ਵੀ ਲੋਚਦੇ ਸੰਤਾਂ ਦੀ ਧੂੜੀ ਤਾਈਂ,
ਤੀਰਥ ਵੀ ਲੋਚਦੇ ਸੰਤਾਂ ਦੀ ਧੂੜੀ ਤਾਈਂ।
ਤੀਰਥ ਵੀ ਲੋਚਦੇ ਸੰਤਾਂ ਦੀ ਧੂੜੀ ਤਾਈਂ, ਤੀਰਥ ਵੀ ਲੋਚਦੇ ਸੰਤਾਂ ਦੀ ਧੂੜੀ ਤਾਈਂ।
ਤੀਰਥ ਵੀ ਲੋਚਦੇ ਸੰਤਾਂ ਦੀ ਧੂੜੀ ਤਾਈਂ, ਤੀਰਥ ਵੀ ਲੋਚਦੇ ਸੰਤਾਂ ਦੀ ਧੂੜੀ ਤਾਈਂ।
ਤੀਰਥ ਵੀ
ਲੋਚਦੇ
ਸੰਤਾਂ ਦੀ ਧੂੜੀ ਤਾਈਂ, ਤੀਰਥ ਵੀ ਲੋਚਦੇ ਸੰਤਾਂ ਦੀ ਧੂੜੀ ਤਾਈਂ।
ਸੰਤਾਂ ਦੀ ਧੂੜੀ ਤਾਈਂ, ਸੰਤਾਂ ਦੀ ਧੂੜੀ ਤਾਈਂ।
ਸੰਤਾਂ
ਦੀ ਧੂੜੀ ਤਾਈਂ, ਸੰਤਾਂ ਦੀ ਧੂੜੀ ਤਾਈਂ।
ਸੰਤਾਂ ਦੀ ਧੂੜੀ ਤਾਈਂ, ਸੰਤਾਂ ਦੀ ਧੂੜੀ ਤਾਈਂ।
ਤੀਰਥ ਵੀ ਲੋਚਦੇ ਸੰਤਾਂ ਦੀ ਧੂੜੀ ਤਾਈਂ, ਵੀ ਲੋਚਦੇ ਸੰਤਾਂ ਦੀ ਧੂੜੀ ਤਾਈਂ।
ਤੀਰਥ ਵੀ ਲੋਚਦੇ
ਸੰਤਾਂ ਦੀ ਧੂੜੀ ਤਾਈਂ,
ਤੀਰਥ ਵੀ ਲੋਚਦੇ ਧੂੜੀ ਤਾਈਂ।
ਸੰਤਾਂ ਦੀ ਤੀਰਥ ਵੀ ਲੋਚਦੇ ਸੰਤਾਂ ਦੀ ਧੂੜੀ ਤਾਈਂ, ਤੀਰਥ ਵੀ ਲੋਚਦੇ ਸੰਤਾਂ ਦੀ ਧੂੜੀ ਤਾਈਂ।
ਕਰਨਾ ਪੈਣਾ। ਸੁਰਤ ਔਰ ਸ਼ਬਦ ਜਦੋਂ ਤੁਸੀਂ ਪਹਿਲਾਂ ਉੱਚੀ ਕਹਿੰਦੇ ਹੋ ਵਾਹਿਗੁਰੂ ਵਾਹਿਗੁਰੂ ਵਾਹਿਗੁਰੂ, ਪਹਿਲਾਂ ਬੁੱਲ ਵੀ ਹਿੱਲਦੇ ਨੇ, ਜੀਭਾ ਵੀ ਹਿੱਲਦੀ ਹੈ। ਫਿਰ ਸਾਧ ਸੰਗਤ ਜਿਉਂ ਅਭਿਆਸ ਵੱਧਦਾ ਹੈ, ਫਿਰ ਬੁੱਲ ਵੀ ਰੁਕ ਗਏ, ਜੀਭਾ ਵੀ ਰੁਕ ਗਈ, ਕੰਠ 'ਚ ਆ ਗਿਆ। ਫਿਰ ਅਭਿਆਸ ਵੱਧ ਗਿਆ, ਕੰਠ ਵਿੱਚੋਂ ਹਿਰਦੇ 'ਚ ਆ ਗਿਆ। ਹੋਰ ਅਭਿਆਸ ਵੱਧ ਗਿਆ ਤੇ ਫਿਰ ਨਾਮ ਦਾ ਅਭਿਆਸ ਧੁਨੀ ਵਿੱਚ ਚੱਲਣ ਲੱਗ ਗਿਆ। ਇੱਥੋਂ ਧੁਨ ਉਪਜਦੀ ਹੈ, ਇੱਥੋਂ ਚੱਕ ਕੇ ਫਿਰ ਵਾਹੇ ਇੱਥੇ ਥੱਲੇ ਚੱਲਿਆ ਗਿਆ, ਫਿਰ ਗੁਰੂ।
ਆਪਾਂ ਇੱਥੇ ਤਰਕੁਟੀ 'ਚ ਆ ਗਿਆ। ਵਾਹਿਗੁਰੂ ਵਾਹਿਗੁਰੂ ਜਿਹੜੇ ਜਪਦੇ ਨੇ ਉਹ ਫਿਰ ਆਨੰਦ ਮਾਣਦੇ ਨੇ। ਜਿਵੇਂ ਸਤਿਪੁਰਖ ਬੈਠੇ ਨੇ ਉਦਾਸੀਨ ਮੱਤ ਦੇ, ਇਹ ਕਹਿੰਦੇ ਨੇ ਹਰੀ ਓਮ ਹਰੀ ਓਮ ਹਰੀ ਓਮ। ਤ੍ਰਿਕੁਟੀ ਵਿੱਚ ਟਿਕਾ ਕੇ ਦਸਵੇਂ ਦੁਆਰ ਦੇ ਕੁੰਡੇ ਖੋਲ੍ਹਣੇ। ਰੋ ਵਿਚਾਰ ਮੈਂ ਬੇਨਤੀ ਕਰ ਜਾਵਾਂ। ਤੇ ਸਤਿਪੁਰਖ ਉੱਥੇ ਕੋਈ ਬ੍ਰਹਮ ਗਿਆਨੀ ਰਹਿੰਦੇ ਸੀ, ਉਹਨਾਂ ਦੇ ਕੋਲ ਚਲਿਆ ਗਿਆ। ਜਾ ਕੇ ਸੰਤਾਂ ਨਾਲ ਸਤਸੰਗਤ ਦੀਆਂ ਗੱਲਾਂ ਚੱਲ ਪਈਆਂ। ਮਹਾਂਪੁਰਖ ਦੇ ਕੋਲ ਇੱਕੋ ਗੱਲ ਹੁੰਦੀ ਹੈ, ਜਦ ਵੀ ਕੋਈ ਸਰੀਰ ਜਾਂਦਾ ਹੈ ਉਹ ਹਰੇਕ ਪੁਰਸ਼ ਨੂੰ ਪੁੱਛਦੇ ਨੇ, ਭਾਈ ਕਿੰਨਾ ਨਾਮ ਜਪਦਾ, ਸਿਮਰਨ ਕਿੰਨਾ ਰੋਜ਼ ਕਰਦਾ, ਅੰਮ੍ਰਿਤ ਵੇਲੇ ਕੈ ਵਜੇ ਜਾਗਦਾ? ਪੁੱਛਦੇ ਨੇ। ਪੁਰਾਤਨ ਸਾਧੂ ਪੁੱਛਦੇ ਹੁੰਦੇ ਸੀ, ਹੁਣ ਤਾਂ ਕਹਿਣਾ ਕੀ ਹੈ। ਤੇ ਜਦੋਂ ਸਾਧ ਸੰਗਤ ਜੀ ਇਹ ਮਹਾਂਪੁਰਖਾਂ ਨਾਲ ਬਚਨ ਕਰਨ ਲੱਗ ਗਿਆ, ਬੜੇ ਪ੍ਰਵਚਨ ਕੀਤੇ। ਬਚਨ ਕਰਨ ਤੋਂ ਉਪਰੰਤ ਪ੍ਰਸ਼ਾਦਾ ਤਿਆਰ ਹੋ ਗਿਆ ਸ਼ਾਮ ਦਾ। ਇਹਨੇ ਪ੍ਰਸ਼ਾਦਾ ਛਕ ਲਿਆ, ਪਰ ਪੁੱਛਿਆ ਨਹੀਂ ਸੰਤਾਂ ਨੂੰ ਵੀ ਤੁਸੀਂ ਕਦੇ ਗੰਗਾ 'ਚ ਨਹਾਤੇ ਹੋ? ਪਰਨ ਕੀਤਾ ਹੋਇਆ ਸੀ ਗੰਗਾ 'ਚ ਨਹਾਉਣ ਵਾਲੀ ਰੋਟੀ ਖਾਣੀ ਹੈ। ਧਿਆਨ ਦਿਓ ਬੇਨਤੀ ਦਾ, ਸਤਿਪੁਰਖ ਤਾਂ ਐਡੇ ਵੱਡੇ ਹੁੰਦੇ ਨੇ, ਸਤਿਪੁਰਖਾਂ ਦੇ ਤਾਂ ਨਹਾਤੇ ਵਾਲੇ ਥਾਂ ਤੇ ਵੀ ਆ ਕੇ ਇਹ ਤੀਰਥ ਆਪਣਾ ਪਾਪ ਲਾਹ ਕੇ ਜਾਂਦੇ ਨੇ। ਸਾਧੂ ਜਿਹੜੇ ਨਾਮ ਦੇ ਰਸੀਏ ਨੇ, ਜਿਹੜੇ ਬਾਰਾਂ ਵਜੇ ਉੱਠ ਖੜੇ, ਸਾਢੇ ਬਾਰਾਂ ਉੱਠ ਖੜੇ, ਇਸ਼ਨਾਨ ਕਰ ਲਿਆ, ਚੌਂਕੜਾ ਮਾਰ ਕੇ ਬੈਠ ਗਏ ਨਾ, ਉਹ ਗੰਗਾ ਦਾ ਇਸ਼ਨਾਨ ਹੈ। ਅਜੇ ਉਹ ਇਸ਼ਨਾਨ ਤਾਂ ਮੈਲਾ ਹੋ ਜਾਵੇਗਾ ਦੁਬਾਰਾ ਸਰੀਰ, ਪਰ ਜਦੋਂ ਨਾਮ ਦਾ ਇਸ਼ਨਾਨ ਕੀਤਾ ਜਾਂਦਾ ਹੈ ਨਾ, ਫਿਰ ਉਹ ਜੀਉ ਨਿਰਮਲ, ਬਾਹਰੋਂ ਨਿਰਮਲ, ਬਾਹਰੋਂ ਤਾਂ ਨਿਰਮਲ, ਜੀਉ ਨਿਰਮਲ, ਸਤਿਗੁਰ ਤੇ ਕਰਨੀ ਕਮਾਣੀ, ਕੂੜ ਕੀ ਸੋਏ ਪਹੁੰਚੈ ਨਾਹੀ, ਮਨਸਾ ਸੱਚ ਸਮਾਣੀ। ਜਨਮ ਰਤਨ ਜਿਨੀ ਖੱਟਿਆ, ਭਲੇ ਸੇ ਬਣਜਾਰੇ, ਕਹੇ ਨਾਨਕ ਜਿਨ ਮਨ ਨਿਰਮਲ, ਸਦਾ ਰਹੇ ਗੁਰ ਨਾਲੇ। ਹੁਣ ਜਿਨ੍ਹਾਂ ਦੇ ਮਨ ਸੁੱਧ ਨੇ ਨਾ, ਉਹ ਤਾਂ ਮਨ ਹੋ ਗਿਆ ਗੰਗਾ ਦੇ ਨੀਰ ਵਰਗਾ, ਪਿੱਛੇ ਪਿੱਛੇ ਰਾਮ ਫਿਰਦਾ। ਯਾ ਗੰਗਾ ਦੇ ਨੀਰ ਪਿੱਛੇ ਪਿੱਛੇ ਰਾਮ ਫਿਰਦਾ।
ਗਾ ਮਨ ਹੋ ਗਿਆ ਗੰਗਾ ਦੇ ਨੀਰ ਵਰਗਾ, ਪਿੱਛੇ ਪਿੱਛੇ ਰਾਮ ਫਿਰਦਾ।
ਪਿੱਛੇ ਪਿੱਛੇ
ਕਾਕੇ
ਮਨ ਹੋ ਗਿਆ ਗੰਗਾ ਦੇ ਨੀਰ ਵਰਗਾ, ਪਿੱਛੇ ਪਿੱਛੇ ਰਾਮ ਫਿਰਦਾ।
ਹੋ ਗਿਆ ਗੰਗਾ ਦੇ ਨੀਰ ਵਰਗਾ, ਪਿੱਛੇ ਪਿੱਛੇ ਰਾਮ ਫਿਰਦਾ।
ਮਨ ਹੋ ਗਿਆ ਗੰਗਾ ਦੇ ਨੀਰ ਵਰਗਾ, ਤੇ ਪਿੱਛੇ ਰਾਮ ਫਿਰਦਾ। ਹੋ ਗਿਆ ਗੰਗਾ ਦੇ ਨੀਰ ਪਿੱਛੇ ਪਿੱਛੇ ਰਾਮ ਫਿਰਦਾ।
ਵਰਗਾ, ਮਨ ਹੋ ਗਿਆ ਗੰਗਾ ਦੇ ਨੀਰ ਵਰਗਾ, ਪਿੱਛੇ ਪਿੱਛੇ ਰਾਮ ਫਿਰਦਾ। ਮਨ ਹੋ ਗਿਆ ਗੰਗਾ ਦੇ ਨੀਰ ਵਰਗਾ, ਪਿੱਛੇ ਪਿੱਛੇ ਰਾਮ ਫਿਰਦਾ।
ਹੋ ਗਿਆ ਗੰਗਾ ਦੇ ਨੀਰ ਵਰਗਾ, ਪਿੱਛੇ ਪਿੱਛੇ ਰਾਮ ਫਿਰਦਾ। ਮਨ ਹੋ ਗਿਆ ਗੰਗਾ ਦੇ ਨੀਰ ਵਰਗਾ, ਪਿੱਛੇ ਪਿੱਛੇ ਰਾਮ ਫਿਰਦਾ।
ਕਬੀਰ ਮਨ ਨਿਰਮਲ ਪਇਓ,
ਜੈਸੇ ਗੰਗਾ ਨੀਰ,
ਪਾਛੇ ਲਾਗੋ ਹਰ ਫਿਰੈ।
ਕਹਿ ਕਬੀਰ ਕਬੀਰ।
ਕਦੇ ਕਬੀਰ ਹਾਕਾਂ ਮਾਰਦਾ ਸੀ, ਕਦੇ ਕਬੀਰ ਦੇ ਅੰਦਰ ਸੁੱਧ ਹੋ ਗਿਆ, ਭਗਵਾਨ ਨੂੰ ਜਗ੍ਹਾ ਮਿਲ ਗਈ ਬੈਠਣ ਵਾਸਤੇ, ਕਦੇ ਭਗਵਾਨ ਕਬੀਰ ਨੂੰ ਹਾਕਾਂ ਮਾਰਦਾ ਫਿਰਦਾ। ਜਦੋਂ ਅੰਦਰੋਂ ਸੁੱਧ ਹੋ ਗਿਆ ਨਾ, ਅੰਦਰੋਂ ਪਵਿੱਤਰ ਹੋ ਗਿਆ ਨਾ, ਮਨ ਨਿਰਮਲ ਹੋ ਗਿਆ, ਫਿਰ ਰੱਬ ਅੰਦਰ ਬੈਠਣ ਵਾਸਤੇ ਤੈਨੂੰ ਢੂੰਡਦਾ। ਪਹਿਲਾਂ ਰੱਬ ਨੂੰ ਤੂੰ ਢੂੰਡਦਾ। ਹੁਣ ਧਿਆਨ ਦਿਓ, ਸਤਪੁਰਖਾਂ ਨਾਲ ਜਾਂ ਰੋਟੀ ਵੀ ਖਾ ਲਈ, ਇਹ ਗੰਗਾ ਦੇ ਨਹਾਉਣ ਵਾਲਾ ਬੰਦਾ ਕਹਿੰਦਾ ਕਹਿੰਦਾ ਮਹਾਂਪੁਰਖੋ ਤੁਸੀਂ ਤਾਂ ਗੰਗਾ ਵਿੱਚ ਰੋਜ਼ ਨਹਾਉਂਦੇ ਹੋਵੋਗੇ। ਸੰਤ ਕਹਿੰਦੇ ਕਿਹੜੀ ਗੰਗਾ ਦੀ ਗੱਲ ਕਰਦਾ, ਕਿਹੜੀ ਗੰਗਾ ਦਾ ਵਚਨ ਕਰਦਾ ਤੂੰ ਰੋਜ਼ ਨਹਾਉਣ ਦਾ? ਕਹਿੰਦੇ ਤੁਹਾਡੇ ਕੋਲ ਚੱਲ ਰਹੀ ਹੈ। ਸੰਤ ਕਹਿੰਦੇ ਮੈਂ ਜਿੱਦਾਂ ਇੱਥੇ ਆ ਕੇ ਬੈਠੇ ਆ, ਮੈਂ ਇੱਕ ਦਿਨ ਵੀ ਗੰਗਾ 'ਚ ਇਸ਼ਨਾਨ ਨਹੀਂ ਕੀਤਾ। ਕੋ ਸਤਨਾਮ ਸ੍ਰੀ
ਵਾਹਿਗੁਰੂ।
ਮੈਂ ਨਹੀਂ ਗੰਗਾ 'ਚ ਨਹਾਉਣ ਗਿਆ, ਮੇਰੀ ਗੰਗਾ ਤਾਂ ਪਰਮੇਸ਼ਰ ਦਾ ਨਾਮ ਹੈ, ਮੈਂ ਨਾਮ ਜਪਦਾ। ਤੇ ਇਹ ਸੰਤਾਂ ਦੇ ਗਲ ਪੈ ਗਏ। ਤੁਸੀਂ ਮੈਨੂੰ ਪਹਿਲਾਂ ਦੱਸਿਆ ਨਹੀਂ, ਮੇਰਾ ਪਰਨ ਟੁੱਟ ਗਿਆ। ਮੈਂ ਤਾਂ ਕਹਿੰਦਾ ਸੀ ਉਹਦੀ ਰੋਟੀ ਖਾਣੀ ਆ ਜਿਹਨੇ ਗੰਗਾ ਦਾ ਇਸ਼ਨਾਨ ਕੀਤਾ ਹੋਵੇ, ਤੁਸੀਂ ਮੇਰਾ ਪਰਨ ਤੋੜ ਦਿੱਤਾ। ਗੁੱਸੇ ਹੋ ਕੇ ਸੰਤਾਂ ਨਾਲ ਬਾਹਰ ਨੂੰ ਤੁਰ ਪਿਆ। ਹੁਣ ਬਾਹਰ ਕੁਟੀਆ ਸੀ ਜੰਗਲ ਦੇ ਵਿੱਚ, ਸ਼ੇਰ ਬਘੇਲੇ ਬੋਲਦੇ ਨੇ, ਜਾਨਵਰ ਬੋਲਦੇ ਨੇ, ਕਹਿੰਦਾ ਕੁਝ ਖਾ ਜਾਵੇਗਾ ਮੈਨੂੰ। ਨਾਲ ਹੀ ਦਰਖਤ ਥੱਲੇ ਦਰਖਤ ਦਾ ਆਸਰਾ ਲੈ ਕੇ ਬੈਠ ਗਿਆ, ਗੰਗਾ 'ਚ ਰੋਜ਼ ਨਹਾਉਣ ਵਾਲਾ। ਤੇ ਜਦੋਂ ਰਾਤ ਦੇ ਬਾਰਾਂ ਵਜੇ ਉਹ ਦੇਖਦਾ ਕਿੱਥੇ ਨੀਂਦ ਆਉਂਦੀ ਹੈ ਜੰਗਲ ਦੇ ਵਿੱਚ ਬੈਠੇ ਨੂੰ, ਜਿਹਨੇ ਰੋਜ਼ ਗਦੈਲਿਆਂ ਤੇ ਪੈਣਾ। ਉਹ ਦੇਖ ਰਿਹਾ ਵੀ ਬਾਰਾਂ ਵੱਜ ਗਏ, ਮਹਾਂਪੁਰਖਾਂ ਨੇ ਉੱਠ ਕੇ ਇਸ਼ਨਾਨ ਕੀਤਾ ਬਾਰਾਂ ਵੱਜ ਕੇ ਪੰਜ ਮਿੰਟ ਤੇ।
ਧਿਆਨ ਦਿਓ ਬੇਨਤੀ ਦਾ, ਬਹੁਤਾ ਕਹਿਣ ਦੀ ਲੋੜ ਨਹੀਂ ਪੈਂਦੀ, ਹਿੰਟ ਸਮਝ ਲਈਦਾ ਹੁੰਦਾ ਵੀ ਆਹ ਟਾਈਮ ਹੈ ਉੱਠਣ ਦਾ ਸਾਡਾ। ਬਾਰਾਂ ਪੰਜ ਤੇ ਇਸ਼ਨਾਨ ਕਰ ਲਿਆ ਮਹਾਂਪੁਰਖਾਂ ਨੇ, ਮਹਾਂਪੁਰਖ ਸਮਾਧੀ ਲਾ ਕੇ ਬੈਠ ਗਏ। ਇਹ ਦੇਖੀ ਜਾਂਦਾ ਗੰਗਾ 'ਚ ਨਹਾਉਣ ਵਾਲਾ, ਇਹਨੇ ਤੱਕਿਆ ਤਿੰਨ ਗਊਆਂ ਤੁਰੀਆਂ ਆਉਂਦੀਆਂ ਨੇ ਕਾਲੇ ਰੰਗ ਦੀਆਂ, ਤਿੰਨ ਗਊਆਂ। ਉਹ ਗਊਆਂ ਨੇ ਆ ਕੇ ਜਿੱਥੇ ਮਹਾਂਪੁਰਖਾਂ ਨੇ ਇਸ਼ਨਾਨ ਕੀਤਾ ਸੀ, ਕਿਹੜਾ ਹੁਣ ਵਾਲੀ ਗੱਲ ਸੀ ਵੀ ਫਲੈਸ਼ਾਂ ਪੱਕੀਆਂ, ਟੂਟੀਆਂ ਲੱਗੀਆਂ ਹੋਈਆਂ ਨੇ, ਫਰਸ਼ ਪੱਕੇ ਨੇ, ਬਾਥਰੂਮ ਪੱਕੇ ਨੇ, ਇੱਟਾਂ ਰੱਖ ਕੇ ਜਾਂ ਛੋਟੀ ਜਿਹੀ ਕੋਈ ਚੌਂਕੀ ਜਿਹੀ ਰੱਖ ਕੇ ਉਹ 'ਤੇ ਨਹਾ ਲੈਂਦੇ ਹੁੰਦੇ, ਕੱਚੇ 'ਚ ਪਾਣੀ ਡੁੱਲ ਜਾਂਦਾ, ਉੱਥੇ ਚਿੱਕੜ ਜਿਹਾ ਬਣ ਜਾਂਦਾ। ਜਿੱਥੇ ਚਿੱਕੜ ਬਣਿਆ ਹੋਇਆ ਸੀ ਮਹਾਂਪੁਰਖਾਂ ਦੇ ਨਹਾਉਣ ਦਾ, ਡੁੱਲਿਆ ਹੋਇਆ ਪਾਣੀ ਸੀ, ਤੇ ਉਹ ਤਿੰਨੇ ਗਊਆਂ ਆਈਆਂ। ਜਦੋਂ ਰੰਗ ਕਾਲਾ ਸੀ, ਜਦੋਂ ਆ ਕੇ ਉਹ ਚਿੱਕੜ ਵਿੱਚ ਲਿਟਣ ਲੱਗ ਗਈਆਂ, ਜਿਉਂ-ਜਿਉਂ ਲਿਟਦੀਆਂ ਗਈਆਂ ਤਿਉਂ-ਤਿਉਂ ਉਹਦਾ ਰੰਗ ਚਿੱਟਾ ਹੁੰਦਾ ਗਿਆ। ਆਖੋ ਸਤਿਨਾਮ ਸ੍ਰੀ ਵਾਹਿਗੁਰੂ।
ਵਾਹਿਗੁਰੂ।
ਰੰਗ ਚਿੱਟਾ ਹੁੰਦਾ ਗਿਆ। ਅੰਦਰਲੀ ਜਿਹੜੀ ਗਊ ਹੈ ਨਾ, ਧਿਆਨ ਨਾਲ ਸਮਝ ਲਿਓ, ਜਿਹੜੀ ਅੰਦਰ ਗਊ ਹੈ ਨਾ ਸਾਡੇ, ਇਹ ਜਿੰਨਾ ਚਿਰ ਉੱਥੇ ਇਸ਼ਨਾਨ ਨਹੀਂ ਕਰਦੀ ਓਨਾ ਚਿਰ ਇਹਨੇ ਕਾਲੀ ਓ ਰਹਿਣਾ। ਆਖੋ ਸਤਿਨਾਮ ਸ੍ਰੀ ਵਾਹਿਗੁਰੂ। ਮਨ ਨੇ ਕਾਲਾ ਹੀ ਰਹਿਣਾ, ਕਿਉਂਕਿ ਜਨਮ ਜਨਮ ਕੇ ਇਸ ਮਨ ਕੋ ਮਲ ਲਾਗੀ ਕਾਲਾ ਹੋਆ ਸਿਆਹ। ਖਨਲੀ ਧੋਤੀ ਉਜਲ ਨਾ ਹੋਵੇ ਜੇ ਸੋ ਧੋਬਣ ਪਾਹੋ। ਕੋਲੂ ਵਾਲੀ ਜਿਹੜੀ ਕੋਲੂ ਦੇ ਲੀਰ ਨਾਲ ਤੇਲੀ ਰੋਜ਼ ਹੱਥ ਪੂੰਝਦਾ ਨਾ, ਉਹਨੂੰ ਸੌ ਵਾਰੀ ਧੋ ਲਿਓ, ਉਹਦੀ ਧੰਦਿਆਈ ਨਹੀਂ ਜਾਂਦੀ। ਇਹ ਧੰਦਿਆਈ ਮਨ ਦੀ ਵੀ ਨਹੀਂ ਜਾਣੀ ਹੈਗੀ। ਇਹ ਤਾਂ ਭਰੀ ਹੈ ਮਤ ਪਾਪਾਂ ਕੇ ਸੰਗੋ ਧੋਪੈ ਨਾਮੈ ਕੇ, ਇਹ ਤਾਂ ਨਾਮ ਦੇ ਰੰਗ ਨੇ ਧੋਣਾ ਮਨ ਨੂੰ। ਹੁਣ ਉਹ ਦੇਖੀ ਜਾਂਦਾ, ਉਹ ਤਿੰਨੇ ਗਊਆਂ ਲਿਟਦੀਆਂ ਨੇ, ਜਦੋਂ ਉਹਦਾ ਰੰਗ ਚਿੱਟਾ ਹੋ ਗਿਆ ਉੱਠ ਕੇ ਤੁਰ ਪਈਆਂ। ਇਹ ਭੱਜ ਕੇ ਮੂਹਰੇ ਹੋ ਗਿਆ। ਗਊਆਂ ਨੂੰ ਪੁੱਛਦਾ, ਬੀਬੀਓ ਤੁਸੀਂ ਕੌਣ ਹੋ, ਕੋਈ ਸ਼ਕਤੀ ਹੋ ਜਾਂ ਕਿਹੜੀ ਹਸਤੀ ਹੈ ਤੁਹਾਡੀ? ਤੁਸੀਂ ਆਈਆਂ ਸੀ ਰੰਗ ਕਾਲਾ ਲੈ ਕੇ, ਉਹ ਚਲੇ ਵਿੱਚ ਲਿਟ ਕੇ ਰੰਗ ਚਿੱਟਾ ਕਰਕੇ ਚੱਲੀ ਹੋ, ਤੁਸੀਂ ਕੌਣ ਹੋ? ਉਹ ਕਹਿਣ ਲੱਗੇ, ਤੇਰਾ ਭਰਮ ਦੂਰ ਕਰਨ ਵਾਸਤੇ ਆਈਆਂ ਸੀ, ਮੈਂ ਗੰਗਾ, ਮੈਂ ਸਰਸਵਤੀ ਹਾਂ, ਮੈਂ ਜਮਨਾ ਹਾਂ। ਅਸੀਂ ਤਿੰਨੇ ਸਾਡੇ ਵਿੱਚ ਤੇਰੇ ਵਰਗੇ ਲੋਕ ਜਿਨ੍ਹਾਂ ਦੇ ਮਨ ਮੈਲੇ ਨੇ, ਨਹਾ ਲਾ ਕੇ ਸਾਨੂੰ ਮੈਲੇ ਕਰੀ ਜਾਂਦੀਆਂ ਨੇ, ਅਸੀਂ ਫਿਰ ਅੰਮ੍ਰਿਤ ਵੇਲੇ ਤੇ ਸਤਿਪੁਰਖ ਨਹਾਉਂਦੇ ਨੇ, ਉਹਨਾਂ ਦੇ ਚਲੇ 'ਚ ਨਹਾ ਕੇ ਆਪਣੀ ਮੈਲ ਲਾਹੁਣੀ ਆ। ਸਾਡੀ ਮੈਲ ਸਤਿਪੁਰਖਾਂ ਦੇ ਚਰਨ ਦੀ ਧੂੜੀ ਨਾਲ ਰਹਿੰਦੀ ਹੈ ਤੇ ਤੁਸੀਂ ਮੈਲ ਸਾਡੇ ਵਿੱਚ ਲਾ ਜਾਂਦੇ ਹੋ।
ਫਿਰ ਗੁਰਬਾਣੀ ਨੇ ਫੈਸਲਾ ਕੀਤਾ। ਬਸ ਫਿਰ ਜਦ ਇਹ ਗੱਲ ਹੋ ਗਈ ਨਾ, ਫਿਰ ਉਹ ਭੱਜ ਕੇ ਜਾ ਕੇ ਮਹਾਂਪੁਰਖਾਂ ਦੇ ਚਰਨਾਂ ਤੇ ਲੰਬਾ ਪੈ ਗਿਆ। ਮਹਾਂਪੁਰਖੋ, ਅੱਜ ਸੋਝੀ ਆ ਗਈ ਵੀ ਪ੍ਰਭ ਕਾ ਸਿਮਰਨ ਸਭ ਤੇ ਉੱਚਾ, ਪ੍ਰਭ ਕੇ ਸਿਮਰਨ ਉਧਰੈ ਮੂਚਾ, ਪ੍ਰਭ ਕੇ ਸਿਮਰਨ ਤ੍ਰਿਸ਼ਨਾ ਬੁੱਝੈ, ਪ੍ਰਭ ਕੇ ਸਿਮਰਨ ਸਭ ਕਿਛ ਸੁਝੈ, ਪ੍ਰਭ ਕੇ ਸਿਮਰਨ ਨਾਹੀ ਜਮ ਤਰਾਸਾ, ਪ੍ਰਭ ਕੇ ਸਿਮਰਨ ਪੂਰਨ ਆਸਾ, ਪ੍ਰਭ ਕੇ ਸਿਮਰਨ ਮਨ ਕੀ ਮਲ ਜਾਏ, ਅੰਮ੍ਰਿਤ ਨਾਮ ਹਿਰਦ ਮਾਹੇ ਸਮਾਏ, ਪ੍ਰਭ ਜੀ ਵਸੇ ਸਾਧ ਕੀ ਰਸਨਾ, ਨਾਨਕ ਜਨ ਕਾ ਦਾਸ। ਰੱਬ ਦਾ ਵਾਸਾ ਕਿੱਥੇ ਹੈ ਹੋਰ? ਸਤਪੁਰਖਾਂ ਦੀ ਜੇਬਾਂ ਤੇ ਹੈ, ਇੱਕ ਹਿਰਦੇ ਵਿੱਚ ਹੈ। ਨਾਮ ਕੀ ਮਹਿਮਾ ਸੰਤ ਰਿੱਧ ਵਸੈ, ਨਾਮ ਦੀ ਮਹਿਮਾ ਸਤਪੁਰਖਾਂ ਦੇ ਹਿਰਦੇ 'ਚ ਵਸਦੀ ਹੈ, ਰੱਬ ਦੀ ਮਹਿਮਾ ਸਾਧੂਆਂ ਦੀ ਜੇਬਾਂ ਤੇ ਵਸਦੀ ਹੈ। ਤੇ ਉਹ ਕਹਿੰਦਾ ਜੀ ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਇਹ ਜਿਨ੍ਹਾਂ ਦੇ ਵਿੱਚ ਮੈਂ ਨਹਾਉਂਦਾ ਫਿਰਦਾ, ਇਹ ਵੀ ਤੁਹਾਡੀ ਧੂੜੀ ਨੂੰ ਲੋਚਦੀਆਂ ਨੇ। ਮਾਝ ਮਾਘ ਮਜਨ ਸੰਗ ਸਾਧੂਆਂ ਧੂੜੀ ਕਰ ਇਸ਼ਨਾਨ, ਹਰ ਕਾ ਨਾਮ ਧਿਆਇ ਸੁਣ ਸਭਨਾ ਨੋ ਕਰਦਾਨ, ਜਨਮ ਕਰਮਲ ਉਤਰੈ ਮਨ ਤੇ ਜਾਏ ਗੁਮਾਨ। ਤੇ ਕਹਿੰਦੇ ਨਹਾਉਣ ਇਹ ਧੂੜੀ ਨਾਲ ਤਾਂ ਇੰਨਾ ਕੁਛ ਮਿਲ ਜਾਂਦਾ। ਇਸ ਲਈ ਸਾਧ ਸੰਗਤ ਜੀ, ਜਿਹੜੇ ਨਾਮ ਦੇ ਰਸੀਏ ਤੱਤ ਤੇ ਮਹਾਂਪੁਰਖ ਹੁੰਦੇ ਨੇ, ਉਹਨਾਂ ਦਾ ਅੱਠ ਤੀਰਥ ਜੇ ਸਾਧ ਪੱਗ, ਇੱਥੇ ਪੱਗ ਨਹੀਂ ਕਹਿਣਾ, ਟਿੱਪੀ ਲਾਵਾਂਗੇ ਤਾਂ ਪੱਗ ਬਣੂਗਾ, ਪੱਗ ਨਹੀਂ ਹੈ, ਪੱਗ ਹੈ, ਪੱਗ ਕਹਿੰਦੇ ਨੇ ਪੈਰ ਨੂੰ। ਅੱਠ ਸੱਠ ਤੀਰਥ ਜੇ ਸਾਧ ਪੱਗ ਧਰੈ, ਤਹਾਂ ਬੈਕੁੰਠ ਜਹ ਨਾਮ ਉਚਰੈ। ਜਿੱਥੇ ਬੈਠ ਕੇ ਸਾਧੂ ਨਾਮ ਜਪ ਜਾਂਦੇ ਨੇ, ਉਹ ਧਰਤੀ ਬੈਕੁੰਠ ਬਣ ਜਾਂਦੀ ਹੈ। ਆਓ ਸਮਾਂ ਵੀ ਹੋ ਗਿਆ। ਉਹ ਤਾਂ ਧਰਤੀ ਬੈਕੁੰਠ ਬਣ ਜਾਵੇ, ਜਿੱਥੇ ਸਾਧੂ ਨਾਮ ਜਪਦੇ। ਤੀ ਬੈਕੁੰਠ ਬਣ ਜਾਵੇ, ਜਿੱਥੇ ਸਾਧੂ ਨਾਮ ਜਪਦੇ।
ਧਰਤੀ ਬੈਕੁੰਠ ਬਣ ਜਾਵੇ, ਜਿੱਥੇ ਸਾਧੂ ਨਾਮ ਜਪਦੇ। ਉਹ ਤਾਂ ਧਰਤੀ ਬੈਕੁੰਠ ਬਣ ਜਾਵੇ, ਜਿੱਥੇ ਸਾਧੂ ਨਾਮ ਜਪਦੇ।
ਜਿੱਥੇ ਸਾਧੂ ਨਾਮ ਜਪਦੇ, ਧਰਤੀ ਬੈਕੁੰਠ ਬਣ ਜਾਵੇ, ਜਿੱਥੇ ਸਾਧੂ ਨਾਮ ਜਪਦੇ।
ਜਿੱਥੇ ਸਾਧੂ ਜੀ ਨਾਮ ਜਪਦੇ, ਤੇ ਸਾਧੂ ਜੀ ਨਾਮ ਜਪਦੇ।
ਜਿੱਥੇ ਸਾਧੂ ਜੀ ਨਾਮ ਜਪਦੇ, ਜਿੱਥੇ ਸਾਧੂ ਜੀ ਨਾਮ ਜਪਦੇ।
ਜਿੱਥੇ ਸਾਧੂ ਜੀ ਨਾਮ ਜਪਦੇ,
ਜਿੱਥੇ ਸਾਧੂ ਜੀ ਨਾਮ ਜਪਦੇ,
ਉਹ ਤਾਂ ਧਰਤੀ ਬੈਕੁੰਠ ਬਣ ਜਾਵੇ।
ਜਿੱਥੇ ਸਾਧੂ ਨਾਮ ਜਪਦੇ,
ਧਰਤੀ ਬੈਕੁੰਠ ਬਣ ਜਾਵੇ।
ਜਿੱਥੇ ਸਾਧੂ ਨਾਮ ਜਪਦੇ,
ਧਰਤੀ
ਬੈਕੁੰਠ ਬਣ ਜਾਵੇ।
ਜਿੱਥੇ ਸਾਧੂ ਨਾਮ ਜਪਦੇ,
ਧਰਤੀ ਬੈਕੁੰਠ ਬਣ ਜਾਵੇ।
ਜਿੱਥੇ ਸਾਧੂ ਨਾਮ ਜਪਦੇ।
ਆਓ ਸਾਧ ਸੰਗਤ ਜੀ, ਇਹ ਤੱਤ ਵੇਤਿਆਂ ਦੀਆਂ ਰਹਿਮਤਾਂ ਦਾ ਸਦਕਾ ਜਪਿਆ ਹੋਇਆ ਨਾਮ ਅਸਥਾਨ ਦਿਸ ਰਹੇ ਨੇ ਤੇ ਉਹਨਾਂ ਦੇ ਕੀਤੇ ਹੋਏ ਪੈਦਾ ਲਾਏ ਹੋਏ ਬੂਟੇ ਵੀ ਦਿਖ ਰਹੇ ਨੇ ਵੀ ਇਹ ਮਹਾਂਪੁਰਖਾਂ ਦੇ ਸਿਰ ਤੇ ਹੱਥ ਰੱਖਿਆ, ਇਹਨਾਂ ਨੂੰ ਨਾਮ ਨਾਲ ਜੋੜਿਆ ਤੇ ਸਤਪੁਰਖ ਜਿਤਨੇ ਵੀ ਰੱਬ ਦੇ ਪਿਆਰੇ ਨੇ ਉਹ ਇੱਕੋ ਗੱਲ ਕਹਿੰਦੇ ਨੇ, ਰਾਮ ਜਪੋ ਜੀ ਐਸੇ ਐਸੇ ਧਰੋਂ ਭਲਾ ਜਪਿਓ ਹਰ ਜੈਸੇ। ਦੀਨ ਦਿਆਲ ਭਰੋਸੇ ਤੇਰੇ ਸਭ ਪਰਿਵਾਰ ਚੜਾਇਆ, ਤੇਰੀਆਂ ਅੰਤੜੀਆਂ ਵੀ ਰਾਮ ਵਾਹਿਗੁਰੂ ਵਾਹਿਗੁਰੂ ਕਰਨ, ਤੇਰੇ ਰੋਮ ਵੀ ਵਾਹਿਗੁਰੂ ਵਾਹਿਗੁਰੂ ਕਰਨ, ਤੇਰੀ ਜੇਬਾ ਵਾਹਿਗੁਰੂ ਵਾਹਿਗੁਰੂ ਕਰੇ, ਤੇਰਾ ਸਰੀਰ ਦਾ ਪਰਿਵਾਰ ਹੈ ਜਿਹੜਾ ਇਹਨੂੰ ਬੇੜੇ ਚਾੜ੍ਹਦੇ ਰੱਬ ਦੇ, ਤੇ ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਓ ਹੋਈਆਂ ਭੁੱਲਾਂ ਤੋਂ ਖਿਮਾ। ਮਹਾਂਪੁਰਖ ਆਉਂਦੇ ਹੀ ਨਾਮ ਜਪਾਉਣ ਵਾਸਤੇ ਨੇ, ਹੋਰ ਕਿਸੇ ਕੰਮ ਲਈ ਨਹੀਂ। ਸਾਜਨ ਸੰਤ ਕਰੋ ਇਹ ਕਾਮ, ਆਨ ਤਿਆਗ ਜਪੋ ਹਰ ਨਾਮ। ਸਿਮਰ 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 ਸੁਖ ਸੁਖ ਪਾਵੋ, ਆਪ ਜਪੋ ਅਵਰੈ ਨਾਮ। ਆਪ ਜਪਣਾ। ਇੱਕ ਮੇਰੇ ਕੋਲ ਆਵਾ ਪੰਜਾਬ ਸਿੰਘ ਜੀ ਬੈਠੇ ਨੇ, ਮਗਰ ਚੌਥੇ ਪੰਜਵੇਂ ਕੋਈ ਸਿੰਘ ਗਿਆ, ਉਹਨਾਂ ਨੇ ਕੈਂਪ ਕੁੰਪ ਜਿਹਾ ਲਾਉਣਾ ਸੀਗਾ ਤੇ ਕਹਿੰਦਾ ਜੀ ਪੰਜਾਬ ਸਿੰਘ ਨੂੰ ਮਿਲਣਾ ਬੜਾ ਔਖਾ ਹੋ ਗਿਆ। ਮੈਂ ਕਿਹਾ ਕਾਹਤੇ? ਕਹਿੰਦਾ ਮੈਂ ਪੁੱਛਿਆ ਕਿੱਥੇ ਨੇ ਮੁੰਡੇ, ਕਹਿੰਦੇ ਅੰਦਰ ਬੈਠੇ ਨੇ। ਜਦ ਮੈਂ ਅੰਦਰ ਗਿਆ, ਕਹਿੰਦਾ ਲਾਈਟਾਂ ਬੰਦ ਤੇ ਦਰਵਾਜ਼ਾ ਬੰਦ, ਕੁੰਡੀ ਲਾਈ ਹੋਈ, ਆਪਣਾ ਚੌਂਕੜਾ ਮਾਰੀ ਬੈਠੇ ਨੇ। ਇਸ ਲਈ ਇਹੀ ਸਾਨੂੰ ਬਸ ਇਹੀ ਖੈਰ ਪਈ ਹੈ ਰੱਬ ਦੇ ਘਰ ਵਿੱਚੋਂ ਵੀ ਨਾਮ ਜਪਣਾ ਹੈ, ਇਕਾਂਤ ਬੈਠ ਕੇ ਸਿਮਰਨ ਕਰੀ ਚੱਲੋ ਤੇ ਫਿਰ ਲੋਕ ਵੀ ਸੁਖੀਏ ਤੇ ਪਰਲੋਕ ਵੀ ਸੁਹੇਲੇ ਹੁੰਦੇ ਨੇ। ਬੁਲਾਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਹੁਤ ਬਹੁਤ ਮਹਾਂਪੁਰਖਾਂ ਦਾ ਧੰਨਵਾਦ, Sant Baba randhir singh Ji ਦਾ, ਜਿਨ੍ਹਾਂ ਨੇ ਆਪ ਸਾਰੀ ਸੰਗਤ ਨੂੰ ਗੁਰਬਾਣੀ ਕਥਾ ਰਾਹੀਂ ਨਿਹਾਲ ਕੀਤਾ ਹੈ। ਸੋ ਆਓ ਇਹਨਾਂ ਦਾ ਜੋ ਸਨਮਾਨ ਹੈ ਸੰਤ ਬਾਬਾ ਪੰਜਾਬ ਸਿੰਘ ਜੀ ਮਾਦਪੁਰ ਵਾਲੇ ਕਰਨਗੇ। ਸੋ ਮਹਾਂਪੁਰਖਾਂ ਨੂੰ ਬੇਨਤੀ ਹੈ ਕਿ ਗੁਰੂ ਘਰੋਂ ਸਨਮਾਨ ਲੈਣ ਦੀ ਭਾਈ ਬਖਸ਼ਿਸ਼ ਪ੍ਰਾਪਤ ਕਰਨ। ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ ਸੰਤ ਮਹਾਂਪੁਰਖ ਸੰਤ ਬਾਬਾ ਹਰਬੰਸ ਦਾਸ ਜੀ ਰਾਮਪੁਰ ਵਾਲਿਆਂ ਦਾ।